ਕਾਂਗਰਸ ਪਾਰਟੀ।
ਜਦੋਂ ਲੋਕਾਂ ਦੀ ਰੋਜੀ ਰੋਟੀ ਖੋਹੀ ਜਾਏਗੀ ਤੇ ਉਹ ਜ਼ਰੂਰ ਪ੍ਰਦਰਸ਼ਨ ਕਰਨਗੇ।
हमारा नेता कैसा हो?
ਮਨਰੇਗਾ ਦੇ ਜਿਹੜਾ ਕਾਲਾ ਕਾਨੂੰਨ ਪਾਸ ਕੀਤਾ, ਅਸੀਂ ਇਹ ਤੇ ਸੰਘਰਸ਼ ਕਰਨਾ, ਔਰ ਲੋਕੀ ਖੁੱਲ੍ਹੇ ਦਿਲ ਨਾਲ ਸੰਘਰਸ਼ ਕਰ ਵੀ ਇਹ ਜਿਹੜਾ ਕਾਲਾ ਕਾਨੂੰਨ ਆਇਆ, ਇਹਨੂੰ ਵਾਪਸ ਲਿੱਤਾ ਜਾਵੇ।
ਨਹੀਂ, ਇਹ ਨਹੀਂ ਗੱਲ। ਜੋਗਿੰਦਰ ਪਾਲ, ਜਿਨ੍ਹਾਂ ਨੇ ਇਲੈਕਸ਼ਨ ਲੜਿਆ, ਯੂਥ ਕਾਂਗਰਸ ਦਾ ਇਲੈਕਸ਼ਨ ਲੜ ਰਹੇ ਭੋਏ ਤੋਂ ਠਾਕੁਰ ਸੁਮਿਤ ਜੀ ਔਰ ਮੇਰੇ ਭੈਣ ਜੀ, ਔਰ ਇੱਧਰ ਵੀ ਸਾਡੇ ਗੋਰਾ ਸਰਪੰਚ ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਇਸ ਵੇਲੇ ਜੇ ਗੱਲ ਕਰੀਏ ਤਾਂ ਲਗਾਤਾਰ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਪਿੰਡਾਂ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਨੀਤੀਆਂ ਸਨ, ਜਿਨ੍ਹਾਂ ਨੂੰ ਮਨਰੇਗਾ ਸਕੀਮ ਕਹਿ ਰਿਹਾ, ਉਹਨਾਂ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਹੈ ਜਾਗਰੂਕ ਜਿਹੜੇ ਲੋਕਾਂ ਨੂੰ ਕੀਤਾ ਜਾ ਰਿਹਾ ਹੈਗਾ। ਗੱਲ ਕਰੀਏ ਤਾਂ ਉਹਨਾਂ ਵੱਲੋਂ ਸਰਹੱਦੀ ਏਰੀਏ ਤੋਂ ਜੇ ਗੱਲ ਕਰੀਏ, ਸਿੰਬਲ ਸਕੋਲ ਤੋਂ ਫੋਸਕੀ ਚੱਕ, ਚਾਹੇ ਬਮਿਆਲ ਹੋਵੇ, ਚਾਹੇ ਕੱਲ੍ਹ ਜੰਗਲਾਂ ਦੇ ਵਿੱਚ ਵੀ ਜਿਹੜਾ ਉਹਨਾਂ ਵੱਲੋਂ ਵੱਡੇ ਤੌਰ ਤੇ ਪ੍ਰੋਗਰਾਮ ਕੀਤਾ ਗਿਆ ਸੀ। ਅੱਜ ਕਥਲੌਰ, ਰਾਏਪੁਰ ਕਥਲੌਰ ਦੇ ਵਿੱਚ ਵੀ ਪਹੁੰਚੇ ਹੈਗੇ। ਤਸਵੀਰਾਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤੇ ਇਸ ਬਾਰੇ ਪੂਰੀ ਜਾਣਕਾਰੀ ਦਿੰਦੇ ਹੋਏ ਜਿਹੜੇ ਨੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਜਿਹੜੇ ਨੇ, ਹਜੂਮ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਹਜੂਮ ਕਿਸ ਤਰ੍ਹਾਂ ਜਿਹੜਾ ਜੁਟਿਆ ਹੈਗਾ। ਤੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਲਗਾਤਾਰ ਜਿਹੜਾ ਆ ਮਨਰੇਗਾ ਸਕੀਮ ਨੂੰ ਲੈ ਕੇ ਜਿਹੜਾ ਹੈ ਲੋਕਾਂ ਨੂੰ ਜਿਹੜਾ ਆ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿਹੜੀ ਸੈਂਟਰ ਗੌਰਮੈਂਟ ਦੀ ਨੀਤੀ ਹੈਗੀ, ਉਹ ਲੋਕਾਂ ਦੇ ਚੁੱਲ੍ਹੇ ਬੁਝਾ ਰਹੀ ਹੈ, ਉਹਨਾਂ ਦੀ ਅੱਗਾਂ ਬੁਝਾ ਰਹੀ ਹੈ, ਉਹਨਾਂ ਦੇ ਕੰਮ ਕਾਰਾਂ ਨੂੰ ਖਤਮ ਕਰ ਰਹੀ ਹੈ। ਉਸ ਨੂੰ ਲੈ ਕੇ ਜਿਹੜਾ ਆ ਇਹ ਨਰੇਗਾ ਸਕੀਮ ਨੂੰ ਜਿਹੜਾ ਆ ਰੱਦ ਕਰਨ ਦੇ ਲਈ ਜਿਹੜਾ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਨਾਲ ਤੇ ਉੱਥੇ ਹੀ ਪਿੰਡ ਦੇ ਜਿਹੜੇ ਪਣਵੱਤੇ ਲੋਕ ਸਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਉਹਨਾਂ ਦਾ ਕਹਿਣਾ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
Congress party, Rahul Gandhi, Joginder Pal जैसा हो। हमारा नेता कैसा हो? ਰਾਹੁਲ।
ਸਤਿਕਾਰਯੋਗ ਜਿੰਨੇ ਵੀ ਤੁਸੀਂ ਪਿੰਡ ਦੇ ਭੈਣ ਭਰਾ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਮੇਰੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਔਰ ਖਾਸ ਤੌਰ ਦੇ ਉੱਤੇ ਸਾਡੇ ਤੁਹਾਡੇ ਪਿੰਡ ਦੇ ਡਿੰਪੀ ਜੀ ਔਰ ਮੇਰੇ ਨਾਲ ਮੇਰੇ ਸਾਥੀ। ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ, ਦੇਸ਼ ਦੇ ਲੋਕਾਂ ਦਾ ਬਹੁਤ ਯੋਗਦਾਨ ਹੈ, ਗਾਂਧੀ ਪਰਿਵਾਰ ਦਾ ਬਹੁਤ ਯੋਗਦਾਨ ਹੈ ਤੇ ਅੱਜ ਦੇਸ਼ ਆਜ਼ਾਦ ਹੋਇਆ। ਔਰ ਜਿਸ ਵੇਲੇ ਦੇਸ਼ ਆਜ਼ਾਦ ਹੋਇਆ ਸੀ ਤੇ ਉਸ ਵੇਲੇ ਉਹਦੀ ਜਿਹੜੀ ਬਾਗਡੋਰ ਸੀ, ਉਹ ਇਹਨੇ ਜਵਾਹਰ ਲਾਲ ਨਹਿਰੂ ਨੇ ਫੜੀ ਸੀ। ਮਿਲੀ ਉਹ ਯੋਜਨਾ ਜਿਹਦੇ ਨਾਲ ਗਰੀਬ ਨੂੰ ਦੇ ਟਾਈਮ ਰੋਟੀ ਖਾਣ ਤੋਂ ਬਗੈਰ ਨਾ ਸੁੱਤਿਆ ਜਾਏ। ਤੁਹਾਨੂੰ ਪੁੱਛਣਾ ਚਾਹੁੰਦਾ, ਕਿਸੇ ਦੇ ਘਰ ਤੇ ਪੰਡਤ ਕੋਲ ਨਾਮਕਰਨ ਕਰਾਉਂਦੇ ਆ, ਜਿਹੜੇ 18 ਸਾਲ ਦਾ ਬੱਚਾ ਹੋ ਜੇ ਤੇ ਕੀ ਉਹਦਾ ਨਾਮ ਬਦਲ ਦੇਣਾ ਚਾਹੀਦਾ? ਮਨਰੇਗਾ ਦੀ ਸਕੀਮ ਜਿਹੜੀ, ਦੇਖੋ, ਲੋਕੀ ਬਹੁਤ ਪਰੇਸ਼ਾਨ ਨੇ। ਜਦੋਂ ਲੋਕਾਂ ਦੀ ਰੋਜੀ ਰੋਟੀ ਖੋਹੀ ਜਾਏਗੀ ਤੇ ਉਹ ਜ਼ਰੂਰ ਪ੍ਰਦਰਸ਼ਨ ਕਰਨਗੇ। ਜਿਸ ਤਰ੍ਹਾਂ ਸਾਡਾ ਦੇਸ਼ ਦੀ ਗੱਲ ਕਰ ਲਈਏ, ਜਿਸ ਵੇਲੇ ਦੇਸ਼ ਸਾਡਾ ਗੁਲਾਮ ਸੀ, ਉਸ ਵੇਲੇ ਦੇਸ਼ ਦੀ ਜਨਤਾ, ਲੀਡਰਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਦੇਸ਼ ਆਜ਼ਾਦ ਕਰਾਇਆ। ਤਾਜ਼ੀ ਮਿਸਾਲ ਤੁਹਾਨੂੰ ਦੇ ਦਿੰਦਾ ਮੈਂ, ਜਿੱਦਾਂ ਸਾਡੇ ਕਿਸਾਨ ਭਾਈ ਸੀ, ਇਹਨਾਂ ਦੇ ਤਿੰਨ ਕਾਲੇ ਕਾਨੂੰਨ ਇਹਨਾਂ ਉੱਤੇ ਲਾ ਦਿੱਤੇ ਗਏ। ਇਹਨਾਂ ਇੱਕ ਸਾਲ ਰੋਸ ਪ੍ਰਦਰਸ਼ਨ ਦਿੱਲੀ ਬਾਰਡਰ ਦੇ ਉੱਤੇ ਕੀਤਾ ਤੇ ਤਿੰਨੇ ਕਾਨੂੰਨ ਜਿਹੜੇ ਵਾਪਸ ਕਰ ਲਏ ਆ। ਅੱਜ ਦੇ ਜ਼ਮਾਨੇ ਦੇ ਵਿੱਚ ਜਿੰਨੇ ਚਿਰ ਬੱਚਾ ਰੋਏ ਨਾ, ਮਾਂ ਵੀ ਨਹੀਂ ਦੁੱਧ ਪਿਲਾਉਂਦੀ। ਇਹ ਉਸ ਚੱਕਰ ਦੇ ਵਿੱਚ ਸਾਡੀ ਹਾਈ ਕਮਾਂਡ ਨੇ ਡਿਊਟੀ ਲਾਈ ਹੈ ਵੀ ਆਪਣੇ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਪ੍ਰਚਾਰ ਪੂਰਾ ਕਰੋ। ਮਨਰੇਗਾ ਜਿਹੜਾ ਇਹ ਖਤਮ ਕਰਨੇ ਜਾ ਰਹੀ ਹੈ, ਇਹਨੂੰ ਜਿੱਦਾਂ ਵੀ ਬਚਾਓ। ਉਹ ਲੋਕਾਂ ਦੇ ਵਿੱਚ ਮੁਹਿੰਮ ਜਿਹੜੀ ਛੇੜੀ ਹੈ ਤੇ ਲੋਕਾਂ ਦਾ ਵੀ ਬੜਾ ਪਿਆਰ ਸਤਿਕਾਰ, ਹੁੰਗਾਰਾ ਅੱਛਾ ਹੈ ਔਰ ਲੋਕੀ ਤੰਗ ਬੈਠੇ ਹਨ।
ਬਾਤ ਕਰਦੇ ਹਾਂ ਔਰ ਇਹਨਾਂ ਨੇ ਅੱਜ ਕਹਿ ਲਓ ਵੀ 2027 ਦਾ ਬਿਗਲ ਫੂਕ ਦਿੱਤਾ ਸਾਡੇ ਪਿੰਡ ਦੇ ਵਿੱਚ, ਵੀ ਲੋਕਾਂ 'ਚ ਜਾਗ੍ਰਿਤੀ ਆਉਣਾ ਸ਼ੁਰੂ ਹੋ ਗਈ ਹੈ ਵੀ ਅਸੀਂ ਮਨਰੇਗਾ ਦੇ ਜਿਹੜਾ ਕਾਲਾ ਕਾਨੂੰਨ ਪਾਸ ਕੀਤਾ, ਅਸੀਂ ਇਹ 'ਤੇ ਸੰਘਰਸ਼ ਕਰਨਾ ਔਰ ਲੋਕੀ ਖੁੱਲ੍ਹੇ ਦਿਲ ਨਾਲ ਸੰਘਰਸ਼ ਕਰਨਗੇ। ਔਰ ਅਸਾਂ ਨਾਲ ਦੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੀ ਇਹ ਪਹੁੰਚ ਹੋਏਗੀ, ਉੱਥੇ ਤੇ ਜਾਵਾਂਗੇ, ਗਰੀਬ ਲੋਕਾਂ ਨੂੰ ਜਾਗਰਤ ਕਰਾਵਾਂਗੇ ਵੀ ਇਹ ਜਿਹੜਾ ਕਾਲਾ ਕਾਨੂੰਨ ਆਇਆ, ਇਹਨੂੰ ਵਾਪਸ ਲਿੱਤਾ ਜਾਵੇ। ਔਰ ਆਪਣੇ ਪਿੰਡ ਵੱਲੋਂ ਆਪਣੇ ਜਿੰਨੇ ਵੀ ਮੇਰੇ ਸਾਥੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਰਿਆਂ ਨੇ ਵੱਧ ਚੜ੍ਹ ਕੇ ਇਸ 'ਚ ਹਿੱਸਾ ਲਿਆ ਔਰ ਚੰਗੀ ਹਾਜ਼ਰੀ ਸਾਡੀ ਹੋਈ ਹੈ ਜੀ ਅੱਜ।